ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਸਾਰੇ ਬਹੁਤ ਸੋਹਣੇ ਸੋਹਣੇ ਸੂਟ ਪਿਓਰ ਕਾਟਨ ਦੇ, ਜਿਹੜੇ ਆਪਾਂ ਮਤਲਬ ਸਾਢੇ ਅੱਠ ਸੌ ਦੀ ਸੇਲ ਸੇਲਿੰਗ ਕੀਤੇ ਸੀ ਨਾ ਸੂਟ, ਉਹਦੇ ਵਿੱਚ ਨਿਊ ਡਿਜ਼ਾਈਨ ਆਏ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਆਪਣਾ ਫਾਸਟਲੀ ਆਰਡਰ ਕਰ ਦਿਓ। ਜਿੰਨੇ ਕੁ ਸੂਟ ਹੈਗੇ ਨੇ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਬਹੁਤ ਭੈਣਾਂ ਦੀ ਡਿਮਾਂਡ ਸੀ ਵੀ ਹੋਰ ਸਟਾਕ ਲੈ ਕੇ ਆਓ, ਹੋਰ ਸਟਾਕ ਲੈ ਕੇ ਆਓ। ਜਿਹੜੀਆਂ ਭੈਣਾਂ ਕਾਫੀ ਮੈਨੂੰ ਮੈਸੇਜ ਆਏ ਸੀਗੇ, ਜਿਹੜੀਆਂ ਭੈਣਾਂ ਮੰਗ ਰਹੀਆਂ ਸੀਗੀਆਂ, ਤਾਂ ਤੁਸੀਂ ਫਾਸਟਲੀ ਆਰਡਰ ਆਪਣੇ ਰਖਵਾ ਲਿਓ। ਦੇਖੋ ਜੀ, ਪਹਿਲਾ ਸੂਟ ਇਹ ਵਾਲਾ ਹੈਗਾ, ਪਿੰਕ ਵਾਈਟ ਦੇ ਉੱਪਰ ਕਲਰਫੁਲ ਮਲਟੀ ਕਲਰ ਦਾ ਦੇਖੋ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਸੂਟਾਂ 'ਚ ਆਰਾਮਦਾਰੀ ਇੰਨੀ ਕੁ ਹੈਗੀ, ਜਿਸ ਹਿਸਾਬ ਨਾਲ ਆਪਣੇ ਗਰਮੀ ਪੈ ਰਹੀ ਹੈ ਇੰਡੀਆ ਦੇ ਵਿੱਚ, ਤਾਂ ਇਹ ਫੈਬਰਿਕ ਬਹੁਤ ਜ਼ਿਆਦਾ ਵਧੀਆ ਹੈਗਾ। ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ ਵਾਲਾ, ਕਿਉਂਕਿ ਮੈਂ ਵੀ ਇਹਦੇ ਨਾਲ ਦੇ ਦੋ ਤਿੰਨ ਸੂਟ ਸਿਲਾਈ ਕਰਕੇ ਪਾਏ ਹੋਏ ਨੇਗੇ। ਇੰਨੀ ਕੁ ਜ਼ਿਆਦਾ ਆਰਾਮਦਾਰੀ ਹੈਗੀ ਕੱਪੜੇ ਦੇ ਵਿੱਚ। ਸਾਢੇ ਅੱਠ ਸੌ ਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਪਰ ਸਟਿਚਿੰਗ ਲਈ ਥੋੜਾ ਟਾਈਮ ਦੇ ਕੇ ਚੱਲਿਓ, ਕਿਉਂਕਿ ਆਪਣਾ ਪਹਿਲਾਂ ਕੰਮ ਚੱਲ ਰਿਹਾ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਹੈਗੇ ਨੇਗੇ। ਜੇ ਕੋਈ ਭੈਣ ਬਸ ਜਿਹਦੀ ਪੇਮੈਂਟ ਪਹਿਲਾਂ ਆ ਗਈ, ਆਪਾਂ ਉਹਨਾਂ ਨੂੰ ਦੇ ਦਾਂਗੇ। ਤੇ ਇੱਕ ਮੈਂ ਗ੍ਰੀਨ ਕਲਰ ਦਾ ਸੂਟ ਪਹਿਲਾਂ ਪਾਇਆ ਸੀਗਾ, ਬਹੁਤ ਜ਼ਿਆਦਾ ਡਿਮਾਂਡ ਸੀਗੀ। ਬਸ ਉਹਦੇ ਵਿੱਚ ਪਤਾ ਕੀ ਹੈਗਾ, ਸਿਰਫ ਪ੍ਰਿੰਟਿੰਗ ਅਲੱਗ ਹੈਗੀ ਸੂਟ ਦੀ, ਸਾਰਾ ਪ੍ਰਿੰਟ ਅਲੱਗ ਹੈਗਾ ਤੇ ਕਲਰ ਕੰਬੀਨੇਸ਼ਨ ਸਾਰਾ ਕੁਝ ਸੇਮ ਹੈ। ਤਾਂ ਤੁਸੀਂ ਇਹ ਸੂਟ ਵੀ ਲੈ ਸਕਦੇ ਹੋਗੇ, ਬਣਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਜੀ, ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਗ੍ਰੀਨ ਕਲਰ ਦਾ ਦੁਪੱਟਾ। ਇਹਦੇ ਨਾਲ ਦੇ ਹੈਗੇ ਨੇਗੇ ਆਪਣੇ ਕੋਲ ਕਾਫੀ ਸੂਟ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਕਿੰਨੇ ਨੇਗੇ, ਕਿਉਂਕਿ ਜਿਹੜੀ ਚੀਜ਼ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਹੁੰਦੀ ਹੈ, ਮੈਂ ਪਹਿਲੀ ਉਹਦੇ ਨਾਲ ਦੇ ਕਾਫੀ ਸੂਟ ਲੈ ਆਉਣੀ ਹੁੰਨੀ ਹੈਗੀ। ਦੇਖੋ ਜੀ, ਇਹ ਵੱਡੇ ਬਣੇ ਦੇ ਸੂਟ ਨੇ ਜੀ, ਤਿੰਨ ਮੀਟਰ ਦੀ ਕਟਿੰਗ ਹੈਗੀ ਇਹਨਾਂ ਦੀ। ਕਈ ਵਾਰ ਮੈਂ ਦੱਸਣਾ ਭੁੱਲ ਜਾਂਦੀ ਆ। ਦੋ, ਤਿੰਨ, ਚਾਰ ਸੂਟ ਅਵੇਲੇਬਲ ਨੇਗੇ। ਜੇ ਲੈਣਾ ਚਾਹੁੰਦੀ ਹੋ ਕੋਈ ਭੈਣ, ਲੈ ਸਕਦੇ ਹੋਗੇ। ਔਰਗੈਂਜ਼ਾ ਦੀ ਲੈਸ ਲਾ ਕੇ ਇਹਨੂੰ ਬਹੁਤ ਸੋਹਣੀ ਸਟਿਚਿੰਗ ਹੁੰਦੀ ਹੈ ਇਹਨਾਂ ਦੀ। ਨਾਲ ਰੱਖ ਸਕਦੇ ਹੋਗੇ ਤੁਸੀਂ ਦੁਪੱਟਾ ਗ੍ਰੀਨ ਕਲਰ ਦਾ, ਜਾਂ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਬਹੁਤ ਪ੍ਰਿੰਟ ਆਏ ਨੇਗੇ, ਦੇਖੋ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਬਹੁਤ ਜ਼ਿਆਦਾ ਸੇਲਿੰਗ ਹੈਗੀ ਇਹ ਸੂਟਾਂ ਦੀ ਆਪਣੀ, ਤੇ ਸਭ ਨੂੰ ਬਹੁਤ ਜ਼ਿਆਦਾ ਫੈਬਰਿਕ ਕੁਆਲਿਟੀ ਸਾਰੀ ਪਸੰਦ ਆਈ ਹੈ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਲੈਣਾ ਚਾਹੁੰਦੇ, ਸਕਰੀਨਸ਼ਾਟ ਲੈ ਲਿਓ। ਸਿਲਾਈ ਕਰਵਾਓਗੇ ਤਾਂ ਤੁਹਾਡਾ ਜਿਹੜਾ ਮੇਜ਼ਰਮੈਂਟ ਹੈਗਾ, ਮਤਲਬ ਨਾਪ ਹੈਗਾ, ਵੀ ਕਈ ਭੈਣਾਂ ਨੂੰ ਨਹੀਂ ਸਮਝ ਲੱਗਦੀ ਹੈ ਨਾ, ਮੈਂ ਤੁਹਾਨੂੰ ਦੋਨੇ ਤਰੀਕੇ ਨਾਲ ਸਮਝਾ ਦਿੰਦੀ ਆ। ਜਿਹੜਾ ਤੁਹਾਡਾ ਨਾਪ ਹੈਗਾ ਸਹੀ ਹੋਣਾ ਚਾਹੀਦਾ ਹੈਗਾ। ਕੱਲ੍ਹ ਨੂੰ ਤੁਸੀਂ ਘਰ ਜਾ ਕੇ ਇਹ ਨਹੀਂ ਕਹਿ, ਜਦੋਂ ਤੁਹਾਡੇ ਕੋਲ ਸੌਰੀ ਤੁਹਾਡੇ ਕੋਲੇ ਸੂਟ ਆਉਂਦਾ, ਇਹ ਨਹੀਂ ਕਹਿ ਸਕਦੇ ਹੈਗੇ ਵੀ ਸਾਡੇ ਸੂਟ 'ਚ ਇੱਥੋਂ ਕਮੀ ਹੈਗੀ ਸਿਲਾਈ ਦੇ ਵਿੱਚ। ਤੁਸੀਂ ਨਾਲ ਦੀ ਨਾਲ ਜਿੰਨਾ ਤੁਸੀਂ ਸਾਨੂੰ ਮੇਜ਼ਰਮੈਂਟ ਭੇਜਿਆ ਹੈਗਾ, ਤੁਸੀਂ ਨਾਲ ਦੀ ਨਾਲ ਆਪਣਾ ਮੇਜ਼ਰਮੈਂਟ ਚੈੱਕ ਕਰ ਲਿਓ। ਉਹ ਤੋਂ ਇੱਕ ਪੁਆਇੰਟ ਨਾ ਘੱਟ ਨਾ ਵੱਧ ਕਦੇ ਨਹੀਂ ਹੋਊਗਾ।
ਤੁਸੀਂ ਆਪ ਕੋਈ ਉਹ ਕਰਵਾਉਂਗੇ ਲੂਜ਼ ਵਗੈਰਾ, ਉਹ ਤੁਸੀਂ ਕਰਵਾ ਸਕਦੇ ਹੋਗੇ। ਸਕਰੀਨਸ਼ਾਟ ਲਈ ਚਲੋ ਜੀ ਫਟਾਫਟ ਸੂਟਾਂ ਦੇ ਤੇ ਆਪਾਂ ਨੂੰ ਮੈਸੇਜ ਕਰ ਦਿਓ। ਸੂਟ ਸਾਰੇ ਸੋਹਣੇ ਨੇਗੇ, ਜਦੋਂ ਸਟਿਚ ਹੋ ਜਾਂਦੇ ਨੇ ਨਾ, ਡਿਜ਼ਾਈਨ ਵਗੈਰਾ ਬਣ ਜਾਂਦੇ ਨੇਗੇ, ਫਿਰ ਬਹੁਤ ਜ਼ਿਆਦਾ ਸੋਹਣੇ ਬਣਦੇ ਨੇਗੇ ਇਹ ਸੂਟ। ਦੇਖੋ ਜੀ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਦੋ ਸੂਟ ਹੈਗੇ ਨੇਗੇ ਆਪਣੇ ਕੋਲੇ, ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਇਹਦੇ ਨਾਲ ਤੁਸੀਂ ਬਲੈਕ ਜਾਂ ਵਾਈਟ ਕਲਰ ਦੀ ਜਾਂ ਪੀਚ, ਕਈ ਕਲਰ ਨੇ ਇਹਦੇ ਵਿੱਚ, ਉਸ ਤਰ੍ਹਾਂ ਦੀ ਲੈਸ ਲਗਾ ਲਓ, ਫਿਰ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਬਣਦਾ ਸਿਲਾਈ ਹੋ ਕੇ। ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਦਾ ਸੂਟ ਆਪਣਾ ਸਿਲਾਈ ਲਈ ਗਿਆ ਹੋਇਆ, ਆਪਾਂ ਚਿਕਨ ਦਾ ਮਤਲਬ ਨੈਕ ਦੇ ਉੱਪਰ ਪੈਚ ਲਗਵਾਤਾ ਤੇ ਬਾਜੂ ਤੇ। ਜਦੋਂ ਸਟਿਚ ਹੋ ਕੇ ਆ ਗਿਆ ਫਿਰ ਮੈਂ ਤੁਹਾਨੂੰ ਦਿਖਾਉਂਗੀ। ਇਹ ਮੇਰੀ ਮੰਮੀ ਦਾ ਹੀ ਸੂਟ ਹੈਗਾ, ਜਦੋਂ ਬਣ ਕੇ ਆ ਗਿਆ ਨਾ ਫਿਰ ਤੁਹਾਡੇ ਨਾਲ ਡਿਜ਼ਾਈਨ ਸ਼ੇਅਰ ਕਰਾਂਗੇ। ਨਵਾਂ ਜਿਹਾ ਡਿਜ਼ਾਈਨ ਸੀਗਾ, ਆਪਾਂ ਬਣਵਾਇਆ ਹੈਗਾ ਕੁਛ ਨਾ ਕੁਛ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ ਤੇ ਸਕਰੀਨਸ਼ਾਟ ਲੈ ਲਓ। ਇਹਦੇ ਨਾਲ ਆਪਾਂ ਰੱਖਾਂਗੇ ਕਾਫੀ ਕਲਰ ਦਾ ਦੁਪੱਟਾ, ਉਹ ਜ਼ਿਆਦਾ ਸੋਹਣਾ ਲੱਗੂਗਾ। ਤੇ ਮੈਂ ਤੁਹਾਨੂੰ ਪਹਿਲਾਂ ਗ੍ਰੇ ਦੇ ਵਿੱਚ ਦਿਖਾਇਆ ਹੈਗਾ ਪ੍ਰਿੰਟ, ਉਹਦੇ ਵਿੱਚ ਪਿੰਕ 'ਚ ਵੀ ਹੈਗਾ। ਦੇਖੋ ਤੁਹਾਨੂੰ ਸਮਝ ਲੱਗ ਜੂ। ਮੈਂ ਤੁਹਾਨੂੰ ਥੋੜਾ ਥੋੜਾ ਖੋਲ ਕੇ ਦਿਖਾ ਦਿੰਦੀ ਹਾਂ ਕਿਉਂਕਿ ਸੂਟ ਕਾਫੀ ਨੇਗੇ, ਫਿਰ ਨਹੀਂ ਵੀ ਕਈ ਵਾਰ ਮਤਲਬ ਹੁੰਦਾ। ਮੈਨੂੰ ਆਇਆ ਵੀ ਜਲਦੀ ਵੀਡੀਓ ਪੈ ਜੇ ਸੂਟਾਂ ਦੀ। ਲਓ ਜੀ ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇੱਕ ਤੋਂ ਇੱਕ ਹਟ ਕੇ ਆ ਗਿਆ। ਇਹਦੇ ਨਾਲ ਤੁਸੀਂ ਬਲੈਕ ਦੁਪੱਟਾ ਰਖਾ ਸਕਦੇ ਹੋਗੇ ਤੇ ਬਲੈਕ ਹੀ ਲੈਸ ਲਗਾ ਸਕਦੇ ਹੋਗੇ, ਬਹੁਤ ਸੋਹਣਾ ਸੂਟ ਬਣ ਜੂਗਾ। ਆਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮਲਟੀ ਦੇ ਵਿੱਚ ਸਾਰੇ ਕਲਰ ਨੇਗੇ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟਿੰਗ, ਡਿਜ਼ਾਈਨ, ਕਲਰ, ਆਪਾਂ ਸਾਰੇ ਜਿਹੜੇ ਸੂਟ ਨੇ ਨਾ ਆਪਾਂ ਬਹੁਤ ਮਤਲਬ ਚੋਇਸ ਕਰ ਕਰਕੇ ਲੈ ਕੇ ਆਉਣੇ ਹੁੰਦੇ ਆਂਗੇ। ਤੇ ਇੱਕ ਨਾ ਆਹ ਬਲੈਕ ਪ੍ਰਿੰਟ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ ਆਪਣਾ ਪ੍ਰਿੰਟ ਆਹ ਸੂਟ। ਦੇਖੋ ਜੀ, ਇਹਦੇ ਨਾਲ ਦੇ ਦੋ ਸੂਟ ਹੈਗੇ ਨੇਗੇ, ਬਹੁਤ ਜ਼ਿਆਦਾ ਡਿਮਾਂਡ ਸੀ, ਕਾਫੀ ਮੈਸੇਜ ਆਏ ਹੋਏ ਸੀਗੇ। ਦੋ ਸੂਟ ਨੇਗੇ, ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਤਾਂ ਤੁਸੀਂ ਲੈ ਜਿਓ, ਮੈਨੂੰ ਮੈਸੇਜ ਕਰਦੇ ਸੀ ਨਾ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਚੁੱਕੀ ਆਂਗੀ, ਦੂਜਾ ਸੂਟ ਹੈ। ਇਹਦੇ ਨਾਲ ਦਾ ਵੀ ਮੈਂ ਪਿੰਕ ਸੂਟ ਤੁਹਾਨੂੰ ਦਿਖਾ ਚੁੱਕੀ ਹਾਂ।
ਇੱਕ ਇਹ ਵਾਲਾ ਹੈਗਾ ਓਨੀਅਨ ਸ਼ੇਡ ਦੇ ਵਿੱਚ, ਜਿਵੇਂ ਦਾ ਮੈਂ ਕਲਰ ਪਾਈ ਬੈਠੀ ਹਾਂ, ਬਸ ਇਹ ਥੋੜਾ ਜਿਹਾ ਫਰਕ ਹੈ ਉੱਨੀ ਵੀਹ ਦਾ, ਜ਼ਿਆਦਾ ਨਹੀਂ ਹੈਗਾ। ਜਦੋਂ ਇਹ ਸਿਲਾਈ ਹੋ ਜਾਣਗੇ ਨਾ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਦੋ ਸੂਟ ਨੇਗੇ ਇਹਦੇ ਨਾਲ ਦੇ ਵੀ। ਇਹਦਾ ਤੁਸੀਂ ਕੋਟ ਸੈੱਟ ਵਗੈਰਾ ਵੀ ਬਣਵਾ ਸਕਦੇ ਹੋ। ਕੱਲ ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀ ਨਾ, ਤੇ ਇਹਦਾ ਕੋਟ ਸੈੱਟ ਬਹੁਤ ਜ਼ਿਆਦਾ ਸੋਹਣਾ ਬਣੂਗਾ। ਇਹ ਐਵੇਂ ਹੈ ਪ੍ਰਿੰਟ, ਇੱਧਰ ਨੂੰ ਕਰਦੇ ਤਾਂ ਉੱਧਰ ਆ ਜਾਂਦਾ। ਦੇਖੋ ਜੀ, ਇਹਦੇ ਨਾਲ ਦੇ ਵੀ ਹੈਗੇ ਨੇ ਦੋ ਸੂਟ। ਤੁਸੀਂ ਕੋਟ ਸੈੱਟ ਬਣਵਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਬਣੂਗਾ। ਤੇ ਇੱਕ ਇਹ ਕਾਫੀ ਸੂਟਸ ਦੀ ਡਿਮਾਂਡ ਸੀਗੀ ਇਹਨਾਂ ਦੀ ਵੀ, ਤੇ ਇਹ ਸੂਟ ਆ ਚੁੱਕੇ ਨੇਗੇ, ਪਰ ਮੈਂ ਉਸ ਟਾਈਮ ਤੇ ਹਨਾ ਜਿੰਨਾ ਭੈਣਾਂ ਦੀ ਪੇਮੈਂਟ ਆਈ ਹੋਈ ਸੀ ਮੈਂ ਵਾਪਸ ਕੀਤੀ ਹੈਗੀ, ਕਿਉਂਕਿ ਮੇਰੇ ਕੋਲੇ ਹੈ ਨਹੀਂ ਸੀ ਨਾ, ਐਵੇਂ ਮੈਂ ਤੁਹਾਡੀ ਪੇਮੈਂਟ ਨਹੀਂ ਰੱਖ ਸਕਦੀ ਹੈਗੀ ਕਾਫੀ ਦਿਨ। ਤੇ ਦੇਖੋ ਜੀ, ਹੁਣ ਤੁਸੀਂ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋਗੇ। ਸੂਟ ਆ ਚੁੱਕੇ ਆ ਜੀ, ਸਾਢੇ ਅੱਠ ਸੌ ਪ੍ਰਾਈਸ ਹੈਗਾ। ਤੇ ਪੇਮੈਂਟ ਕਰਨ ਤੋਂ ਬਾਅਦ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਭੇਜ ਦਿਆ ਕਰੋ ਜੀ। ਦੋ ਸੂਟ ਹੈਗੇ ਨੇ ਜੀ ਇਹਦੇ ਨਾਲ ਦੇ, ਜਿਹੜੀਆਂ ਭੈਣਾਂ ਮੰਗ ਰਹੀਆਂ ਸੀਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਆਹ ਵਾਲਾ ਮਲਟੀ ਮੈਂ ਪਹਿਲਾਂ ਦਿਖਾ ਚੁੱਕੀ ਹੈਗੀ ਤੁਹਾਨੂੰ, ਉਹਦੇ ਨਾਲ ਦਾ ਇੱਕ ਸੂਟ ਹੋਰ ਹੈਗਾ। ਡਿਜ਼ਾਈਨ ਤੁਹਾਨੂੰ ਸਾਰਾ ਇੱਕ ਤੋਂ ਇੱਕ ਹਟ ਕੇ ਮਿਲੂਗਾ ਆਪਣੇ ਕੋਲੇ। ਦੇਖੋ ਇਹ ਵੀ ਕਿੰਨਾ ਜ਼ਿਆਦਾ ਸੋਹਣਾ। ਜਦੋਂ ਇਹ ਸਟਿਚ ਹੋ ਜਾਂਦੇ ਨੇ ਸੂਟ ਬਹੁਤ ਜ਼ਿਆਦਾ ਸੋਹਣੇ ਬਣਦੇ ਨੇਗੇ, ਬਹੁਤ ਸੋਹਣੇ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਤੇ ਲਾਸਟ ਸੂਟ ਹੈਗਾ ਗਾ ਮਹਿਰੂਨ ਜਿਹਾ, ਇਹਦੇ ਨਾਲ ਦੇ ਵੀ ਹੈਗੇ ਨੇਗੇ ਦੋ ਸੂਟ ਆਪਣੇ ਕੋਲੇ, ਜੋ ਕਿ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਇਹਦੇ ਉੱਪਰ ਤੁਸੀਂ ਲਾਈਟ ਪਿੰਕ ਪੀਚ ਜੀ ਉਹ ਹੈਗੀ, ਉਹ ਤੇ ਤੁਸੀਂ ਲੈਸ ਲਗਵਾ ਸਕਦੇ ਹੋਗੇ। ਜਿਵੇਂ ਹੁਣ ਚੌੜੀ ਲੈਸ ਦਾ ਟ੍ਰੈਂਡ ਹੈ ਨਾ, ਉਹਦਾ ਔਰਗੈਂਜ਼ਾ ਦੀ ਦਾ, ਐਵੇਂ ਸੂਟ ਬਣਵਾਇਓ, ਬਹੁਤ ਸੋਹਣੇ ਬਣਨਗੇ ਸਾਰੇ ਹੀ। ਜਦੋਂ ਤੁਸੀਂ ਰੈਡੀ ਕਰਵਾ ਲਏ ਨਾ ਸੂਟ ਸਾਰੇ ਹੀ ਸੋਹਣੇ ਬਣ ਜਾਂਦੇ ਹੁੰਦੇ ਨੇ। ਕੁਛ ਚੀਜ਼ਾਂ ਸਟਿਚਿੰਗ ਤੇ ਵੀ ਡਿਪੈਂਡ ਹੁੰਦੀਆਂ ਨੇਗੀਆਂ ਵੀ ਤੁਹਾਡਾ ਟੇਲਰ ਕਿਵੇਂ ਦੀ ਸਟਿਚਿੰਗ ਕਰਦਾ ਹੈਗਾ, ਹਨਾ। ਜਦੋਂ ਸਟਿਚ ਹੋ ਜਾਂਦਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਂਦਾ ਹੁੰਦਾ। ਚੁੰਨੀਆਂ ਫਿਲਹਾਲ ਕਿਸੇ ਨਾਲ ਵੀ ਨਹੀਂ ਹੈਗੀਆਂ। ਜੇ ਤੁਸੀਂ ਸਾਨੂੰ ਕਹੋਗੇ ਵੀ ਸਾਡਾ ਦੁਪੱਟਾ ਰੈਡੀ ਕਰਕੇ ਦੇ ਦਿਓ, ਤਾਂ ਆਪਾਂ ਤੁਹਾਡਾ ਦੁਪੱਟਾ ਰੈਡੀ ਕਰਕੇ ਦੇਵਾਂਗੇ। ਲੈਸ ਵਗੈਰਾ ਕਹੋਗੇ ਉਹ ਵੀ ਲਗਾ ਕੇ ਦੇ ਦਾਂਗੇ। ਫਿਲਹਾਲ ਕਿਸੇ ਨਾਲ ਨਹੀਂ ਹੈਗੇ ਦੁਪੱਟੇ।
ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੇ ਸਾਡੇ ਸੂਟ ਲੱਗੇ। ਤੇ ਵੱਧ ਤੋਂ ਵੱਧ ਆਪਣੇ ਕੋਲੋਂ ਸੂਟ ਨਵੇਂ ਗਾ ਨਵੇਂ ਕਸਟਮਰ ਨੇ ਜੁੜੇ ਨੇਗੇ। ਤੇ ਹੋਰ ਵੀ ਤੁਸੀਂ ਮੇਰੀਆਂ ਕਈ ਭੈਣਾਂ ਵੀਡੀਓ ਦੇਖਦੀ ਹੋਗੀਆਂ, ਬਾਹਰੋਂ ਦੇਸਾਂ ਵਿਦੇਸ਼ਾਂ ਦੇ ਵਿੱਚ ਦੇਖ ਰਹੇ ਹੋ, ਤਾਂ ਤੁਸੀਂ ਵੀ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੂਟਾਂ ਦੀ ਸੇਲਿੰਗ ਹੈਗੀ ਇਹਨਾਂ ਦੀ। ਕਾਫੀ ਭੈਣਾਂ ਦੇ ਤਿੰਨ ਤਿੰਨ ਸੂਟ ਵੀ ਲੈ ਜਾਂਦੀਆਂ ਨੇ, ਕਿਉਂਕਿ ਇੰਨਾ ਕੁ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਤੁਸੀਂ ਪਾ ਸਕਦੇ ਹੋ। ਜਿਹੜੀਆਂ ਬਾਹਰਲੀਆਂ ਭੈਣਾਂ ਸਟਿਚ ਕਰਵਾ ਰਹੇ ਨੇ ਤੇ ਆਪਾਂ ਉਹਨਾਂ ਉਹਨਾਂ ਦੇ ਸੂਟਾਂ ਨੀਚੇ, ਇਹਨਾਂ ਦੇ ਨੀਚੇ ਵੀ ਆਪਾਂ ਲਾਈਨਿੰਗ ਲਾ ਦਾਂਗੇ। ਤੇ ਡਿਜ਼ਾਈਨ ਆਪਣੇ ਸਟਿਚਿੰਗ ਦੇ ਵੀ ਇੱਕ ਤੋਂ ਇੱਕ ਹਟ ਕੇ ਹੁੰਦੇ ਨੇ, ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਪਰ ਸਟਿਚਿੰਗ ਲਈ ਪੰਦਰਾਂ ਤੋਂ ਵੀਹ ਦਿਨ ਦੇ ਕੇ ਸਾਨੂੰ ਚੱਲਣਾ ਪਊਗਾ, ਕਿਉਂਕਿ ਪਹਿਲਾਂ ਆਲਰੇਡੀ ਆਰਡਰ ਚੱਲ ਰਹੇ ਨੇ ਜਿਨ੍ਹਾਂ ਭੈਣਾਂ ਦੇ, ਫਿਰ ਉਸ ਮੁਤਾਬਕ ਹੀ ਆਪਣਾ ਕੰਮ ਚੱਲ ਰਿਹਾ ਹੈਗਾ। ਤੇ ਹਜੇ ਆਪਣੇ ਸਾਰੇ ਪਿੱਛੇ ਰੈਕ ਭਰੇ ਪਏ ਨੇਗੇ, ਕਿਉਂਕਿ ਇਹਨਾਂ ਦੇ ਬਾਅਦ ਚ ਆਰਡਰ ਆਏ ਸੀ, ਕੱਲ੍ਹ ਭੈਣਾਂ ਦੇ ਆਰਡਰ ਆਏ ਸੀਗੇ ਬਾਹਰੋਂ ਨਵੀਆਂ ਭੈਣਾਂ ਦੇ, ਤਾਂ ਕਰਕੇ ਹਜੇ ਉਹ ਐਵੇਂ ਹੀ ਪਏ ਨੇਗੇ। ਪਰ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਣਾ ਪਊਗਾ, ਕਿਉਂਕਿ ਸਾਰੇ ਹਨਾ ਵੀ ਪਹਿਲਾਂ ਜਿਨ੍ਹਾਂ ਦੇ ਚੱਲ ਰਹੇ ਨੇ ਫਿਰ ਉਹਨਾਂ ਦਾ ਕੰਮ ਲੇਟ ਹੋ ਜਾਊਗਾ, ਤਾਂ ਕਰਕੇ ਫਿਰ ਸਾਰੀ ਚੀਜ਼ ਧਿਆਨ 'ਚ ਰੱਖ ਕੇ ਚੱਲਣੀ ਪੈਂਦੀ ਹੈਗੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।